ਹੀਰਿਆਂ ਵਰਗੇ ਨੌਜਵਾਨ ਪੁੱਤਾਂ ਨੂੰ ਸ਼ਹੀਦ ਕਰਾ ਕੇ ਗੁਰੂ ਤਾੜੀ ਮਾਰ ਕੇ ਗੜ੍ਹੀ ਵਿੱਚੋਂ ਨਿਕਲੇ, ਇਹ ਕੋਈ ਸੌਖੀ ਗੱਲ ਨਹੀਂ ਹੈ ਗੁਰੂ ਪਿਆਰਿਓ। ਇੱਕ ਵਾਰੀ ਵੇਖ ਤੇ ਲੈਂਦੇ, ਵੇਖਦੇ ਸੀ, ਇੱਕ ਅੱਖ ਨਾਲ ਵੇਖਦੇ ਸੀ ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ। ਇਹ ਨਹੀਂ ਵੀ ਆਪਣੇ ਲਾਲਾਂ ਵੱਲ ਤੱਕਦੇ ਰਹੇ ਤੇ ਸਿੱਖਾਂ ਵੱਲ ਵੇਖਿਆ ਨਾ। ਜਦੋਂ ਬਾਬਾ ਅਜੀਤ ਸਿੰਘ ਜੀ ਗਿਣਤੀ ਤੋਂ ਪਰੇ ਸੀ, ਫੱਟ ਖਾ ਕੇ ਸ਼ਹੀਦ ਹੋਏ, ਤੇ ਬਾਬਾ ਜੁਝਾਰ ਸਿੰਘ ਜੀ, ਜਿਨ੍ਹਾਂ ਦੇ ਇੰਨੇ ਕੋਮਲ ਸਰੀਰ ਵਿੱਚ ਤੀਰ ਵੱਜੇ, ਥੋੜ੍ਹੀ ਜਿਹੀ ਸੱਟ ਵੀ ਵੱਜੇ ਨਾ ਸਾਡੇ ਬੱਚੇ ਦੇ, ਧਾਹ ਨਿਕਲ ਜਾਂਦੀ ਹੈ। ਇਹ ਤਾਂ ਨਮਸਕਾਰ ਹੀ ਕਰ ਸਕਦੇ ਹਾਂ ਕਿ ਤੂੰ ਧੰਨ ਹੈ ਬਾਜਾਂ ਵਾਲਿਆ, ਤੇਰੀ ਸਿਫਤ ਮੈਂ ਬਿਆਨ ਨਹੀਂ ਕਰ ਸਕਦਾ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਇਹ ਜੀਭ ਤੇਰੇ ਗੁਣਾਂ ਨੂੰ ਬਿਆਨ ਨਹੀਂ ਕਰ ਸਕਦੀ। ਉਹੀ ਜੋਤ ਹੈ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਬਦਲਦੀ ਆਈ ਸ਼ਰੀਰਾਂ ਵਿੱਚ, ਉਦੂੰ ਬਾਅਦ ਜੋਤ ਟਿਕਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਤਾਂ ਗੁਰੂ ਗ੍ਰੰਥ ਵਿੱਚ ਟਿਕਾਈ। ਆਖੋ ਸਤਿਨਾਮ। ਕਿ ਮੇਰੇ ਤੋਂ ਬਾਅਦ ਜੋਤ ਹੈ ਜਿਹੜੀ, ਉਹ ਕਿਸੇ ਸਰੀਰ ਵਿੱਚ ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਵਿੱਚ ਪ੍ਰਵੇਸ਼ ਕਰੇਗੀ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਵਿੱਚੋਂ ਆਪਣੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਜੈਕਾਰੇ ਛੱਡੇ, ਅਕਾਲ ਪੁਰਖ ਦਾ ਸ਼ੁਕਰ ਕੀਤਾ ਕਿ ਮੈਂ ਆਪਣੀਆਂ ਕਿਸ਼ਤਾਂ ਅਦਾ ਕਰਕੇ ਚੱਲਿਆ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸੋ ਕੀਜੈ। ਜਿਹਦੀ ਵਸਤੂ ਸੀ ਉਹ ਲੈ ਗਿਆ, ਮੈਂ ਰੋਸ ਕਿਹਦੇ ਨਾਲ ਕਰਨਾ ਹੈ? ਸੱਚੇ ਪਾਤਸ਼ਾਹ ਨੇ ਆਪਣਾ ਜੁੱਤਾ ਉਤਾਰ ਦਿੱਤਾ। ਜਦੋਂ ਜਾਨੋਂ ਤੋਂ ਪਿਆਰੇ ਸਿੰਘ ਸ਼ਹੀਦ ਹੋਏ, ਵੱਡੇ ਸਾਹਿਬਜ਼ਾਦੇ, ਕੱਲ੍ਹ ਸ਼ਹੀਦੀ ਦਿਹਾੜਾ ਸੀ ਨਾ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਮਹਾਰਾਜ ਸੱਚੇ ਪਾਤਸ਼ਾਹ ਨੇ ਜੁੱਤੀ ਲਾਹ ਦਿੱਤੀ ਆਪਣੀ, ਕਿਉਂਕਿ ਸਿੰਘਾਂ ਦੇ ਕੇਸ ਪਏ ਸੀ ਖਿੱਲਰੇ ਤੇ ਵਿੱਚੋਂ ਦੀ ਲੰਘਣਾ ਸੀ। ਇੰਨਾ ਕੁ ਸਤਿਕਾਰ ਕਰਦੇ ਸੀ ਕੇਸਾਂ ਦਾ ਮਹਾਰਾਜ ਕਿ ਮੇਰਾ ਜੁੱਤਾ ਕਿਸੇ ਸਿੰਘ ਦੇ ਕੇਸਾਂ ਨਾਲ ਨਾ ਲੱਗ ਜਾਏ ਕਿਤੇ। ਬੋਚ ਬੋਚ ਕੇ ਤੁਰੇ ਜਾਂਦੇ ਆ। ਕਿਹੋ ਜਿਹਾ ਮਾਹੌਲ ਸੀ, ਜਿਵੇਂ ਅੱਜ ਬਾਰਿਸ਼ ਹੋ ਰਹੀ ਸੀ ਨਾ ਥੋੜ੍ਹੀ ਜਿਹੀ, ਤੇ ਰੱਬ ਵੀ ਰੋਂਦਾ ਹੈ ਪਿਆਰੇ, ਸ੍ਰਿਸ਼ਟੀ ਧਰਤੀ ਵੀ ਰੋਂਦੀ ਹੈ।
ਐਸੀ ਇਹ ਲਾਸ਼ਾਨੀ ਸ਼ਹਾਦਤ ਸੀ। ਜਦੋਂ ਵੀ ਕੋਈ ਗੁਰੂਆਂ ਦਾ, ਭਗਤਾਂ ਦਾ, ਫਕੀਰਾਂ ਦਾ ਸ਼ਹੀਦੀ ਦਿਹਾੜਾ ਆਉਂਦਾ ਹੈ ਤੇ ਧਰਤੀ ਤੇ ਵੀ ਇਦਾਂ ਮਾਹੌਲ ਬਣ ਜਾਂਦਾ ਹੈ ਜਿਵੇਂ ਸ੍ਰਿਸ਼ਟੀ ਵੀ ਅਫਸੋਸ ਕਰ ਰਹੀ ਹੋਵੇ। ਬੱਦਲ ਖੜਕ ਰਿਹਾ ਸੀ, ਕਹਿੰਦੇ ਬਿਜਲੀ ਚਮਕਦੀ ਸੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਤੋਂ ਬਾਹਰ ਆਉਂਦੇ ਆ। ਬੱਦਲਾਂ ਚੋਂ ਬਿਜਲੀ ਚਮੱਕੇ ਸੀਗੀ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ। ਕਹਿੰਦੇ ਬੱਦਲਾਂ ਚੋਂ ਬਿਜਲੀ ਚਮਕਦੀ ਸੀ ਨਾ, ਇੱਕ ਤਾਰ ਵੱਜਦੀ ਹੈ, ਜਦੋਂ ਉਹਦੀ ਰੌਸ਼ਨੀ ਹੋਈ ਤਾਂ ਕੀ ਵੇਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ? ਦਇਆ ਸਿੰਘ ਵੱਲ ਨਿਗਾਹ ਪਈ ਜਾ ਦਾਤਾਰ ਦੀ, ਉਹ ਪੱਟਾਂ ਉੱਤੇ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ। ਦਇਆ ਸਿੰਘ ਜੀ ਰਹਿ ਗਏ ਸੀ, ਉਹ ਕਹਿੰਦੇ ਸੀ, ਮਾਲਕਾ ਇੱਕ ਨਿਸ਼ਾਨੀ ਤੇ ਰੱਖ ਲੈਂਦਾ ਦਾਤਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਹੀਂ। ਦਇਆ ਸਿੰਘ ਵੱਲ ਨਿਗਾਹ ਪਈ ਜਾ ਦਾਤਾਰ ਦੀ, ਉਹ ਪੱਟਾਂ ਉੱਤੇ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ, ਕਿਉਂਕਿ ਛੋਟੇ ਜਿਹੇ ਸੀ ਬਾਬਾ ਜੁਝਾਰ ਸਿੰਘ ਜੀ। ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ, ਬੋਲੇ ਦਇਆ ਸਿੰਘ ਲਾਸ਼ ਤੱਕ ਕੇ ਮਾਸੂਮ ਦੀ। ਦਇਆ ਸਿੰਘ ਨੇ ਲਾਸ਼ ਵੱਲ ਵੇਖ ਕੇ ਨਾ ਬੋਲੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ ਆ ਭਾਈ ਦਇਆ ਸਿੰਘ ਜੀ, ਉਹ ਜ਼ਿੰਦਗੀ ਦੇ ਦਾਤਿਆ, ਸੁਨਹਿਰੀ ਬਾਜਾਂ ਵਾਲਿਆ, ਵੇਖ ਕੇ ਜੁਝਾਰ ਨੂੰ ਕਿਉਂ ਪੈਰ ਖਿਸਕਾ ਲਿਆ? ਮਹਾਰਾਜ ਵੇਖ ਕੇ ਨਾ ਆਪਣੇ ਸਾਹਿਬਜ਼ਾਦਿਆਂ ਵੱਲ ਮੂੰਹ ਪਾਸੇ ਕਰ ਲੈਂਦੇ ਸੀ ਕਿ ਆਹ ਸਿੰਘ ਵੀ ਤਾਂ ਮੇਰੇ ਪੁੱਤ ਹੀ ਨੇ। ਇਹ ਨਹੀਂ ਵੀ ਉਹਨਾਂ ਨੂੰ ਹੀ ਚੁੰਬੜ ਗਏ ਸੀ ਜਾ ਕੇ, ਉਹਨਾਂ ਨੂੰ ਚੁੰਮਣ ਲੱਗ ਗਏ ਸੀ ਜਾ ਕੇ, ਨਹੀਂ। ਜਿਵੇਂ ਚਮਕੌਰ ਦੀ ਗੜ੍ਹੀ ਵਿੱਚ ਸੁੱਤਿਆਂ ਪਿਆਂ ਨੂੰ ਵੀ ਪਹਿਲਾਂ ਸਿੰਘਾਂ ਨੂੰ ਪਿਆਰ ਕੀਤਾ, ਫਿਰ ਪੁੱਤਾਂ ਨੂੰ ਪਿਆਰ ਕੀਤਾ। ਇਸੇ ਤਰ੍ਹਾਂ ਸਿੰਘ ਸ਼ਹੀਦ ਹੋਏ ਪਏ ਨੇ, ਵੇਖ ਕੇ ਉਹਨਾਂ ਵੱਲ ਨਾ ਪੈਰ ਪਿੱਛੇ ਖਿਸਕਾ ਲਿਆ। ਉਹ ਜ਼ਿੰਦਗੀ ਦੇ ਦਾਤਿਆ, ਸੁਨਹਿਰੀ ਬਾਜਾਂ ਵਾਲਿਆ, ਵੇਖ ਕੇ ਜੁਝਾਰ ਨੂੰ ਕਿਉਂ ਪੈਰ ਖਿਸਕਾ ਲਿਆ? ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ? ਸਮਝ ਨਹੀਂ ਆਉਂਦੀ ਪਾਤਸ਼ਾਹ, ਤੁਹਾਡੇ ਅੰਦਰ ਚੱਲਦਾ ਕੀ ਆ, ਤੁਹਾਡੀ ਸੋਚ ਕੀ ਆ, ਸਮਝ ਨਹੀਂ ਆਉਂਦੀ। ਐਡਾ ਵੱਡਾ ਜਿਗਰਾ ਲੱਗਾ ਹੋਇਆ ਪਾਤਸ਼ਾਹ, ਤੂੰ ਪਿੱਛੇ ਕਿਹੜੀ ਗੱਲ ਦੇ? ਬੱਚਿਆਂ ਦੀ ਪੀੜ ਤਾਂ ਪਖੇਰੂ ਵੀ ਨਹੀਂ ਝੱਲਦੇ।
ਬੱਚਿਆਂ ਦੀ ਪੀੜ ਤਾਂ ਪੰਛੀ ਵੀ ਨਹੀਂ ਝੱਲਦੇ। ਕਿਹੜੀ ਗੱਲ ਦੇ ਪਿੱਛੇ ਲੱਗੇ ਹੋਏ ਹੋ ਤੁਸੀਂ? ਲੱਗਾ ਹੋਇਆ ਪਾਤਸ਼ਾਹ ਤੂੰ ਪਿੱਛੇ ਕਿਹੜੀ ਗੱਲ ਦੇ? ਬੱਚਿਆਂ ਦੀ ਪੀੜ ਤਾਂ ਪਖੇਰੂ ਵੀ ਨਹੀਂ ਝੱਲਦੇ। ਜੀ ਚਾਹੁੰਦਾ ਇੱਥੇ ਕੁਝ ਪਿਆਰ ਜਤਲਾ ਦਿਆਂ। ਦਇਆ ਸਿੰਘ ਕਹਿੰਦਾ, ਸੱਚੇ ਪਾਤਸ਼ਾਹ ਮੇਰਾ ਜੀ ਕਰਦਾ ਹੈ ਵੀ ਇੱਥੇ ਮੈਂ ਕੁਝ ਪਿਆਰ ਜਤਲਾ ਦਿਆਂ, ਨਿਭਾਈ ਦੇ ਅਖੀਰੀ ਉਹ ਰਸਮ ਨਿਭਾ ਦਿਆਂ ਜਿਹੜੀ ਅਖੀਰ ਵੇਲੇ ਲੋਕ ਰਸਮ ਨਿਭਾਉਂਦੇ ਐ। ਮੇਰਾ ਜੀ ਕਰਦਾ ਹੈ ਕਿ ਮੈਂ ਉਹ ਰਸਮ ਨਿਭਾ ਦਿਆਂ। ਪੱਗ ਲਾਹ ਕੇ ਸੀਸ ਦੇ ਦੋ ਟੋਟਕੇ ਬਣਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸਰੀਰ ਉੱਤੇ ਪਾ ਦਿਆਂ। ਮੈਂ ਸੀਸ ਉੱਤੋਂ ਪੱਗ ਲਾਹ ਕੇ ਮੈਂ ਟੋਟੇ ਬਣਾ ਦਿਆਂ। ਮੇਰਾ ਜੀ ਕਰਦਾ ਮੈਂ ਅੱਧਾ ਅੱਧਾ ਦੋਵਾਂ ਦੇ ਸਰੀਰ ਉੱਤੇ ਪਾ ਦਿਆਂ। ਭਾਈ ਦਇਆ ਸਿੰਘ ਜੀ ਪੁੱਛਦੇ ਆ, ਬੜੇ ਹੀ ਗਰੀਬ ਮਾਪੇ ਇਸ ਜੱਗ ਉੱਤੇ ਪਏ ਨੇ, ਉਹ ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ? ਸੱਚੇ ਪਾਤਸ਼ਾਹ ਕਫਨ ਤੋਂ ਬਿਨਾਂ ਕਿਹਦਾ ਪੁੱਤ ਗਿਆ? ਸੁਣੀ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਇਆ ਸਿੰਘ ਦੀ ਗੱਲ। ਬੋਲੇ ਦਸ਼ਮੇਸ਼ ਪਿਤਾ ਮੁਖੋਂ ਲਲਕਾਰ ਕੇ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਜਿਗਰੇ ਨਾਲ ਬੋਲਦੇ ਆ, ਉਹ ਲੈਣਾ ਕੀ ਆ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ, ਤੂੰ ਇੰਨਾ ਕੱਲੇ ਸਾਹਿਬਜ਼ਾਦਿਆਂ ਨੂੰ ਪਿਆਰ ਕਰੀ ਜਾਂਦਾ ਕਮਲਿਆ। ਬੋਲੇ ਦਸ਼ਮੇਸ਼ ਪਿਤਾ ਮੁਖੋਂ ਲਲਕਾਰ ਕੇ, ਉਹ ਲੈਣਾ ਕੀ ਆ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ, ਵੇਖ ਲੈ ਮੈਦਾਨ ਵਿੱਚ ਜਰਾ ਝਾਤੀ ਮਾਰ ਕੇ, ਸਿੱਖ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਆ ਸਿੱਖ ਨਹੀਂ ਨਾਲ ਸ਼ਹੀਦ ਹੋਏ? ਤੂੰ ਕੀ ਚਾਹੁੰਦਾ ਮੈਂ ਖਾਲਸੇ ਨੂੰ ਛੱਡ ਪਿਆਰ ਪੁੱਤਾਂ ਦਾ ਜਤਾ ਦਿਆਂ? ਦਇਆ ਸਿੰਘਾ ਸਿੱਖੀ 'ਚ ਵਖੇਵਾਂ ਕਿਵੇਂ ਪਾ ਦਿਆਂ? ਮਾਫ ਕਰਨਾ, ਅੱਜ ਸਾਡੇ ਅੰਮ੍ਰਿਤ 'ਚ ਵਖੇਵੇਂ ਆ, ਸਾਡੇ ਲੰਗਰਾਂ 'ਚ ਵਖੇਵੇਂ ਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਕਿਹਾ? ਮੈਂ ਸਿੱਖੀ 'ਚ ਵਖੇਵਾਂ ਕਿਵੇਂ ਪਾ ਦਿਆਂ? ਵੇਖ ਤੈਨੂੰ ਤੇ ਪਤਾ ਹੀ ਆ, ਔਖ ਸੌਖ ਵਿੱਚ ਮੇਰੇ ਸਿੰਘ ਭਾਈਵਾਲ ਨੇ। ਉਹ ਵੇਖ ਲੈ ਮੈਦਾਨ ਵਿੱਚ ਪਏ ਕਿਹੜੇ ਹਾਲ ਨੇ। ਔਖ ਸੌਖ ਵਿੱਚ ਇਹਨਾਂ ਨੇ ਮੇਰਾ ਬੜਾ ਸਾਥ ਦਿੱਤਾ ਹੈ, ਹੁਣ ਤੱਕ ਮੇਰੇ ਨਾਲ ਰਹੇ ਨੇ। ਉਹ ਵੀ ਪਤਾ ਕਿਵੇਂ ਰਹੇ ਆ? ਔਖ ਸੌਖ ਵਿੱਚ ਮੇਰੇ ਸਿੰਘ ਭਾਈਵਾਲ ਨੇ, ਵੇਖ ਲੈ ਮੈਦਾਨ ਵਿੱਚ ਪਏ ਕਿਹੜੇ ਹਾਲ ਨੇ। ਬਿਨਾਂ ਤਨਖਾਹਾਂ ਤੋਂ ਰਹੇ ਜੋ ਮੇਰੇ ਨਾਲ ਨੇ। ਦਇਆ ਸਿੰਘਾ, ਜਦੋਂ ਤੱਕ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ, ਮੈਂ ਇਦਾਂ ਹੀ ਚਲਾ ਜਾਵਾਂਗਾ।
ਦਇਆ ਸਿੰਘ ਨੂੰ ਕਹਿੰਦੇ, ਤੂੰ ਇਹ ਮੋਹ ਦੀਆਂ ਗੱਲਾਂ ਛੱਡ ਦੇ। ਦਇਆ ਸਿੰਘਾ, ਮੋਹ ਵਾਲੇ ਤਿਨਕੇ ਤਰੋੜ ਦੇ, ਅਜੀਤ ਤੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ। ਪੰਥ ਦੇ ਸ਼ਹੀਦ ਨਹੀਂ ਉਹ ਕਫਨਾਂ ਨੂੰ ਲੋੜਦੇ। ਓਏ ਪੰਥ ਦੇ ਸ਼ਹੀਦਾਂ ਨੂੰ ਕਫਨਾਂ ਦੀ ਲੋੜ ਨਹੀਂ ਹੁੰਦੀ। ਫਿਰ ਮਹਾਰਾਜ ਕਹਿੰਦੇ, ਜੇ ਤੂੰ ਬਾਹਲੇ ਹੀ ਕਰਦਾ ਨਾ, ਜਿੰਨੇ ਵੀ ਸਿੰਘ ਪਏ ਨੇ ਇਹਨਾਂ ਦਾ ਵੀ ਤੇ ਉਹਨਾਂ ਦਾ ਵੀ, ਤੂੰ ਇਦਾਂ ਕਰ, ਜੇ ਤੈਨੂੰ ਜ਼ਿਆਦਾ ਹੀ ਪਿਆਰ ਆਉਂਦਾ ਨਾ, ਜੇ ਤੂੰ ਨਹੀਂ ਰਹਿ ਸਕਦਾ, ਪੰਥ ਦੇ ਸ਼ਹੀਦ ਨਹੀਂ ਉਹ ਕਫਨਾਂ ਨੂੰ ਲੋੜਦੇ। ਜੇ ਤੂੰ ਬਹੁਤਾ ਕਰਦਾ, ਤੂੰ ਇਹਦਾ ਹੀ ਦੁਸ਼ਾਲਾ ਇਹਦੇ ਮੁੱਖ ਉੱਤੇ ਮੋੜ ਦੇ। ਤੂੰ ਇਹਨਾਂ ਦੇ ਦੁਸ਼ਾਲੇ ਪਏ ਆ ਜਿਹੜੇ ਨਾ, ਇਹਨਾਂ ਦੇ ਮੁੱਖ ਤੇ ਹੀ ਪਾ ਦੇ, ਕੋਈ ਗੱਲ ਨਹੀਂ। ਦਇਆ ਸਿੰਘਾ, ਤੂੰ ਤੇ ਮੈਨੂੰ ਵੀ ਮੋਹ ਦੀਆਂ ਥੰਮੀਆਂ ਦੇਈ ਜਾਂਦਾ। ਉਹ ਦਇਆ ਸਿੰਘਾ, ਮੋਹ ਦੀਆਂ ਕਿਉਂ ਦੇਈ ਜਾਂਦਾ ਥੰਮੀਆਂ? ਅਜੇ ਤਾਂ ਬਹੁਤ ਕੁਝ ਪਿਆ ਹੈ, ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ। ਦਇਆ ਸਿੰਘਾ, ਮੋਹ ਦੀਆਂ ਕਿਉਂ ਦੇਈ ਜਾਂਦਾ ਥੰਮੀਆਂ? ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ। ਤੂੰ ਕੀ ਸੋਚਦਾ ਹੈ ਦਇਆ ਸਿੰਘਾ, ਕੀ ਮੇਰੇ ਸੀਨੇ ਵਿੱਚ ਦਰਦ ਨਹੀਂ ਸੀ? ਵੇਖ ਤੂੰ, ਮੈਂ ਅਨੰਦਪੁਰ ਸਾਹਿਬ ਵਿੱਚ ਕਿੰਨਾ ਪਿਆਰ ਕਰਦਾ ਸੀ ਸਾਹਿਬਜ਼ਾਦਿਆਂ ਨੂੰ। ਜਦੋਂ ਮੈਂ ਜਾਂਦਾ ਸੀ ਮੈਨੂੰ ਭੱਜ ਕੇ ਚੁੰਬੜਦੇ ਸੀ, ਜਿਵੇਂ ਬੱਚੇ ਆਪਾਂ ਨੂੰ ਵੇਖ ਕੇ ਭੱਜ ਕੇ ਆਉਂਦੇ ਆ, ਵੈਨ 'ਚੋਂ ਉਤਰਦੇ ਆ, ਕਿਤੇ ਮਾਂ ਪਿਓ ਮਿਲ ਜਾਣ ਤੇ ਬੱਚਾ ਭੱਜ ਕੇ ਜੱਫੀ ਪਾ ਲੈਂਦਾ ਆਪਣੇ ਮਾਂ ਪਿਓ। ਤੂੰ ਕੀ ਸੋਚਦਾ ਮੇਰੇ ਅੰਦਰ ਦਰਦ ਨਹੀਂ ਕਿ ਮੇਰੇ ਅੰਦਰ ਪਿਆਰ ਨਹੀਂ? ਪਰ ਤੂੰ ਕਿਸੇ ਦੇ ਮਾਸੂਮ ਬੱਚਿਆਂ ਨੂੰ ਵੇਖ ਕੇ ਉਹਨਾਂ ਨਾਲ ਜ਼ੁਲਮ ਹੁੰਦਾ ਤੂੰ ਦੇਖ ਸਕਦਾ ਹੋਵੇਂ ਤੇ ਆਪਣੇ ਪੁੱਤਾਂ ਨੂੰ ਤੂੰ ਪਿਆਰ ਕਰਦਾ ਹੋਵੇਂ, ਇਹ ਕਾਹਦਾ ਦਿਲ ਹੈ, ਇਹ ਕਾਹਦੀ ਦਇਆ ਹੈ? ਧੌਲ ਧਰਮ ਦਇਆ ਕਾ ਪੂਤ। ਜੇ ਦਇਆ ਕਰਨੀ ਹੈ ਤਾਂ ਦੂਸਰਿਆਂ ਤੇ ਵੀ ਕਰ। ਮੈਂ ਤਾਂ ਇਹਨਾਂ ਦਾ ਦਰਦ ਝੱਲ ਰਿਹਾ, ਮੈਥੋਂ ਕਿਸੇ ਦਾ ਦਰਦ ਨਹੀਂ ਝੱਲਿਆ ਗਿਆ। ਦਇਆ ਸਿੰਘਾ, ਕੀ ਦਰਦ ਨਹੀਂ ਸੀ ਮੇਰੇ ਸੀਨੇ ਵਿੱਚ? ਇੱਥੇ ਜੇ ਮੇਰੀ ਲਾਸ਼ ਵੀ ਹੁੰਦੀ ਫਿਰ ਵੀ ਕੀ ਗੱਲ ਸੀ? ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਵਜਾ ਕੇ ਆ ਗਿਆ ਹਾਂ। ਮੈਂ ਖਾਲਸੇ ਦਾ ਹੁਕਮ ਵਜਾਇਆ ਕਿ ਮਹਾਰਾਜ ਤੁਸੀਂ ਚਲੇ ਜਾਓ।
ਮੈਂ ਤਾਂ ਚੱਲਿਆ, ਮੈਨੂੰ ਹੁਕਮ ਹੈ ਅਕਾਲ ਪੁਰਖ ਦਾ, ਮੈਨੂੰ ਹੁਕਮ ਹੈ ਖਾਲਸੇ ਦਾ। ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ। ਲੋਕ ਕਹਿਣਗੇ, ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਕਈ ਨਾਸਤਕ ਬੰਦੇ ਹੋ ਕਹਿੰਦੇ ਆ ਅੱਜ ਵੀ ਪਿਆਰਿਓ, ਲੋਕ ਕਹਿਣਗੇ ਕਹਿਣ ਲੱਖ ਵਾਰੀ, ਮੈਨੂੰ ਪਤਾ ਸੀ ਮਹਾਰਾਜ ਕੋਈ ਅਣਜਾਣ ਨਹੀਂ ਸੀ, ਉਹ ਤਾਂ ਜਾਣੀ ਜਾਣ ਸੀਗੇ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਮੈਨੂੰ ਰੱਤਾ ਪਰਵਾਹ ਨਹੀਂ ਜੱਗ ਸਾਰਾ ਮੈਨੂੰ ਬੇਸ਼ੱਕ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾਂ ਕਿ ਗੋਬਿੰਦ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਮੈਨੂੰ ਕੋਈ ਇਹ ਨਾ ਕਹੇ। ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਇਦਾਂ ਮੰਜ਼ਿਲ ਮੁਕਾਵੰਦਾ ਵੇਖਿਆ ਨਾ, ਹੰਸਾਂ ਜਿਹੇ ਪਿਆਰਿਆਂ ਪੁੱਤਰਾਂ ਨੂੰ ਮੂੰਹ ਮੌਤ ਦੇ ਪਾਂਵਦਾ ਵੇਖਿਆ ਨਾ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਵੰਦਾ ਵੇਖਿਆ ਨਾ। ਪਿਤਾ ਕੋਈ ਵੀ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਵੰਦਾ ਵੇਖਿਆ ਨਾ। ਹੋਰ ਕੀ ਕਰ ਸਕਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ? ਚਾਰੇ ਪੁੱਤਰ ਆਪਾਂ ਤੋਂ ਲੁਕੋ ਕੇ ਨਹੀਂ ਰੱਖੇ, ਪਿਤਾ ਨਹੀਂ ਰੱਖਿਆ, ਮਾਂ ਨਹੀਂ ਰੱਖੀ, ਹੋਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕੀ ਕਰ ਦੇਣ ਸਾਡੇ ਵਾਸਤੇ? ਐਦੂ ਉੱਤੇ ਤਾਂ ਕੋਈ ਗੱਲ ਹੀ ਨਹੀਂ ਰਹੀ। ਵਜ਼ੀਰ ਖਾਂ ਤੜਫਿਆ ਹੋਇਆ ਸੀ ਅਜੇ ਵੀ ਪੂਰਾ। ਸਾਹਿਬਜ਼ਾਦਿਆਂ ਦੇ ਸ਼ਹੀਦੀ ਹੋਣ ਤੋਂ ਬਾਅਦ ਵੀ ਇਹ ਮਿਆਦੀ ਕਰਵਾ ਦਿੱਤੀ ਸੀ ਕਿ ਗੁਰੂ ਦੇ ਵੱਡੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਨੂੰ ਕੋਈ ਹੱਥ ਨਾ ਲਾਵੇ। ਇਹ ਮੁਨਿਆਦੀ ਕਰਵਾ ਦਿੱਤੀ ਸੀ ਕਿ ਉਹਨਾਂ ਦੇ ਪੁੱਤਰਾਂ ਨੂੰ ਜਿਹੜਾ ਹੱਥ ਵੀ ਲਾਏਗਾ ਉਹ ਆਪਣੀ ਮੌਤ ਦਾ ਆਪ ਜ਼ਿੰਮੇਵਾਰ ਹੋਊਗਾ। ਤੇ ਚਮਕੌਰ ਦੇ ਗੁਆਂਢੀ ਪਿੰਡ ਨਾ ਰਾਏਪੁਰ, ਇਹਨਾਂ ਸ਼ਹੀਦਾਂ ਵਿੱਚ ਇੱਕ ਭਾਈ ਪ੍ਰੀਤਮ ਸਿੰਘ ਸ਼ਹੀਦ ਹੋਇਆ ਸੀ। ਜਦੋਂ ਲਾਸ਼ਾਂ ਪਈਆਂ ਸਿੰਘਾਂ ਦੀਆਂ, ਸਾਹਿਬਜ਼ਾਦਿਆਂ ਦੀਆਂ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇਹਨਾਂ ਨੂੰ ਇੱਥੇ ਹੀ ਰੁਲਣ ਦਿਓ, ਇਹਨਾਂ ਦਾ ਕੋਈ ਸੰਸਕਾਰ ਨਹੀਂ ਕਰਨ ਦੇਣਾ ਕਿਸੇ ਨੂੰ। ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਗੀ ਦੇ ਬੱਚੇ ਆ ਜਿਹੜੇ ਉਹ ਮਾਰ ਦਿੱਤੇ ਗਏ ਆ।
ਹਕੂਮਤ ਨੇ ਇਹ ਮਿਆਦੀ ਕਰਵਾ ਦਿੱਤੀ ਸੀ ਕਿ ਉਹਨਾਂ ਦੇ ਗੁਰੂ ਗੋਬਿੰਦ ਦੇ ਚੇਲੇ ਵੀ ਮਾਰੇ ਗਏ ਆ ਤੇ ਉਹਨਾਂ ਦੇ ਪੁੱਤਰ ਵੀ ਮਾਰੇ ਗਏ ਆ, ਪਰ ਇਹਨਾਂ ਦੀਆਂ ਲਾਸ਼ਾਂ ਦੇ ਕੋਈ ਨੇੜੇ ਨਹੀਂ ਆ ਸਕਦਾ। ਉਹ ਰਾਏਪੁਰ ਪਿੰਡ ਦਾ ਭਾਈ ਪ੍ਰੀਤਮ ਸਿੰਘ ਜੀ ਜੰਗ ਵਿੱਚ ਸ਼ਹੀਦ ਹੋਇਆ ਸੀ। ਉਹਨਾਂ ਦੀ ਧਰਮ ਪਤਨੀ ਸੀ ਬੀਬੀ ਹਰਸ਼ਰਨ ਕੌਰ। ਮੈਂ ਹਮੇਸ਼ਾ ਕਰਦਾ ਭੈਣੋ, ਜੇ ਯਾਦ ਹੀ ਕਰਨਾ ਤਾਂ ਮਾਤਾ ਭਾਗੋ ਨੂੰ ਕਰੋ, ਬੀਬਾ ਹਰਸ਼ਰਨ ਕੌਰ ਵਰਗੀਆਂ ਨੂੰ ਕਰੋ ਕਿ ਉਹਨਾਂ ਦੇ ਜੀਵਨ ਕਿਵੇਂ ਦੇ ਸੀ, ਕਿਵੇਂ ਉਹਨਾਂ ਨੇ ਸਾਨੂੰ ਜਗਾਉਣਾ ਜਿਉਣਾ ਸਿਖਾਇਆ। ਬੀਬਾ ਹਰਸ਼ਰਨ ਕੌਰ ਭਾਈ ਪ੍ਰੀਤਮ ਸਿੰਘ ਦੀ ਮਾਂ ਨਾਲ ਆਪਣੀ ਸੱਸ ਨਾਲ ਗੱਲ ਕਰਦੀ ਹੈ ਕਿ ਮਾਂ, ਮੈਥੋਂ ਸਿੰਘਾਂ ਦੇ ਸਾਹਿਬਜ਼ਾਦਿਆਂ ਦੇ ਸਰੀਰ ਰੁਲਦੇ ਵੇਖੇ ਨਹੀਂ ਜਾਂਦੇ, ਮੇਰਾ ਜੀ ਕਰਦਾ ਹੈ ਕਿ ਮੈਂ ਜਾ ਕੇ ਉਹਨਾਂ ਦਾ ਸੰਸਕਾਰ ਕਰਾਂ। ਮਾਤਾ ਕਹਿੰਦੀ, ਕਮਲੀਏ, ਇਹ ਕੋਈ ਸੌਖਾ ਕੰਮ ਨਹੀਂ। ਪਤਾ ਉਹਨਾਂ ਨੇ ਕੀ ਕਿਹਾ ਹੈ? ਉਹ ਆਪਣੀ ਮੌਤ ਦਾ ਆਪ ਜ਼ਿੰਮੇਵਾਰ ਹੋਏਗਾ ਜਿਹੜਾ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਨੂੰ ਹੱਥ ਪਾਏਗਾ। ਉਹ ਕਹਿੰਦੀ, ਕੋਈ ਗੱਲ ਨਹੀਂ, ਅੱਗ ਲੱਗੀ ਹੋਈ ਹੈ, ਬੁਝਾਉਣ ਵਾਲਿਆਂ 'ਚ ਤਾਂ ਗਿਣੇ ਜਾਵਾਂਗੇ, ਜੇ ਨਾ ਕੁਝ ਹੋਏਗਾ ਉੱਥੇ ਮਰ ਕੇ ਤੇ ਆ ਜਾਂਗੀ ਮੈਂ। ਬੀਬਾ ਹਰਸ਼ਰਨ ਕੌਰ ਨੇ ਆਗਿਆ ਲੈਤੀ, ਕਮਰ ਕਸਾ ਕੀਤਾ, ਸ੍ਰੀ ਸਾਹਿਬ ਸਜਾਈ। ਬੜੀ ਦਲੇਰ ਸੀ ਬੀਬਾ ਹਰਸ਼ਰਨ ਕੌਰ, ਮਿਹਨਤ ਨਾਲ ਸਰੀਰ ਨੂੰ ਪਾਲਿਆ ਹੋਇਆ ਸੀ। ਮਾਤਾ ਕਹਿੰਦੀ, ਪਹਿਚਾਣ ਕਿਵੇਂ ਕਰੇਂਗੀ ਤੂੰ ਐਨੀਆਂ ਲਾਸ਼ਾਂ ਵਿੱਚ? ਉਹ ਕਹਿੰਦੀ, ਮੈਂ ਪਹਿਚਾਣ ਕਰਾਂਗੀ ਲੰਬੇ ਕੇਸਾਂ ਤੋਂ, ਮੈਂ ਪਹਿਚਾਣ ਕਰਾਂਗੀ ਇਹਨਾਂ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਖਸ਼ੇ ਹੋਏ ਕੜੇ ਪਾਏ ਹੋਣਗੇ, ਦਮਾਲੇ ਸਜੇ ਹੋਣਗੇ, ਕੋਲ ਡਿੱਗੇ ਪਏ ਹੋਣਗੇ, ਮੈਂ ਪਹਿਚਾਣ ਕਰਾਂਗੀ। ਠੰਡ ਬਹੁਤ ਸੀ, ਮੀਂਹ ਵਰਨ ਲੱਗ ਪਿਆ ਸੀ ਤੇ ਜਿਹੜੇ ਪਹਿਰੇਦਾਰ ਸੀ ਸਭ ਉੱਥੋਂ ਲਾਸ਼ਾਂ ਛੱਡ ਕੇ ਆਪਣੇ ਤੰਬੂਆਂ ਵਿੱਚ ਜਾ ਵੜੇ ਸੀ। ਕੋਈ ਬਾਹਰ ਨਹੀਂ ਆ, ਕਿਉਂਕਿ ਉਹ ਵੀ ਬਹੁਤ ਜੰਗਾਂ ਜੁੰਦਾਂ ਕਰਦੇ ਸੀਗੇ। ਕਹਿਣ ਲੱਗੇ, ਚਲੋ ਹੁਣ ਜੰਗ ਖਤਮ ਹੋਇਆ ਤੇ ਜਾ ਕੇ ਆਰਾਮ ਕਰੀਏ। ਉਹ ਆਰਾਮ ਕਰਨ ਲੱਗ ਪਏ ਸੀ। ਹਨੇਰਾ ਸੀ, ਧੁੰਦ ਸੀ, ਕੋਈ ਪਤਾ ਨਹੀਂ ਸੀ। ਬੀਬਾ ਹਰਸ਼ਰਨ ਕੌਰ ਗਈ, ਕਹਿੰਦੇ ਇੱਕ ਗਾਗਰ ਘਿਓ ਦੀ ਲੈ ਕੇ ਗਈ ਨਾਲ ਹੱਥ 'ਚ ਫੜ ਕੇ, ਘੋੜੇ ਤੇ ਸਵਾਰ ਹੋ ਕੇ ਤੇ ਨਾਲ ਤੇਲ ਲੈ ਕੇ ਗਈ, ਕਿਉਂਕਿ ਪਤਾ ਸੀ ਵੀ ਇੰਨੀਆਂ ਲੱਕੜਾਂ ਦਾ ਪ੍ਰਬੰਧ ਕਿੱਥੋਂ ਕਰਾਂਗੀ ਮੈਂ, ਇੰਨੀਆਂ ਲੱਕੜਾਂ ਦਾ ਪ੍ਰਬੰਧ ਨਹੀਂ ਹੋਣਾ। ਕੁਛ ਕੁ ਥੋੜੀਆਂ ਜਿਹੀਆਂ ਜਿੰਨੀਆਂ ਮਿਲੀਆਂ ਲੈਤੀਆਂ ਤੇ ਲਾਸ਼ਾਂ ਨੂੰ ਲੱਭਦੀ ਰਹੀ, ਲੱਭਦੀ ਰਹੀ, ਲੱਭਦੀ ਰਹੀ।
ਮੋਢੇ ਤੇ ਚੁੱਕਿਆ ਕਰੇ, ਸਾਈਡ ਤੇ ਰੱਖ ਆਇਆ ਕਰੇ। ਮੋਢੇ ਤੇ ਚੁੱਕਿਆ ਕਰੇ ਬੀਬਾ ਹਰਸ਼ਰਨ ਕੌਰ ਲਾਸ਼ ਨੂੰ, ਸਾਈਡ ਤੇ ਰੱਖ ਆਇਆ ਕਰੇ। ਲੱਭਦੀ ਸੀ ਕਿ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਮਿਲ ਜਾਣ। ਆਖਰ ਨੂੰ ਵੇਖਿਆ ਜਦੋਂ ਬਾਬਾ ਜੁਝਾਰ ਸਿੰਘ ਦੀ ਲਾਸ਼ ਪਈ ਹੈ ਤੇ ਕੋਮਲ ਸਰੀਰ ਵਿੱਚ ਤੀਰ ਖੁੱਭਿਆ ਹੋਇਆ। ਜਦੋਂ ਬੀਬਾ ਜੀ ਨੇ ਤੀਰ ਕੱਢਿਆ ਨਾ ਸਾਹਿਬਜ਼ਾਦੇ ਦੀ ਛਾਤੀ ਚੋਂ, ਤੇ ਧਾਹਾਂ ਮਾਰ ਕੇ ਰੋ ਪਈ। ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਸਕੀ, ਪਰ ਫਿਰ ਵੀ ਆਵਾਜ਼ ਨਹੀਂ ਨਿਕਲਣ ਦਿੱਤੀ। ਅੰਦਰੇ ਅੰਦਰ ਰੋ ਰਹੀ ਸੀ ਕਿ ਕਿਸੇ ਨੂੰ ਪਤਾ ਨਾ ਲੱਗ ਜੇ, ਮੈਂ ਸਾਹਿਬਜ਼ਾਦਿਆਂ ਦੇ ਸਰੀਰਾਂ ਦਾ ਤੇ ਸਿੰਘਾਂ ਦਾ ਸੰਸਕਾਰ ਕਰ ਸਕਾਂ। ਜੁਝਾਰ ਸਿੰਘ ਦੀ ਛਾਤੀ ਚੋਂ ਤੀਰ ਕੱਢਿਆ, ਚੁੱਕ ਕੇ ਮੋਢੇ ਤੇ ਲੈ ਗਈ ਤੇ ਉੱਥੇ ਟਿਕਾਈ, ਚਿਣਤੀ ਲਾਤੀ ਸੀ ਸ਼ਰੀਰਾਂ ਦੀ ਪਿਆਰੇ। ਫਿਰ ਬਹੁਤ ਟਾਈਮ ਲੱਭਦੀ ਰਹੀ, ਉਹਨਾਂ ਨੂੰ ਪਤਾ ਲੱਗਾ ਥੋੜ੍ਹਾ ਜਿਹਾ ਵੀ ਕੋਈ ਫਿਰਦਾ ਹੈ। ਉਹ ਮਸਾਲਾਂ ਲੈ ਕੇ ਜਗਾ ਕੇ ਉਧਰ ਨੂੰ ਜਾਣ ਲੱਗੇ। ਕਹਿੰਦੇ ਆਪਣਾ ਸਾਹ ਘੁੱਟ ਕੇ ਨਾ ਬੀਬਾ ਹਰਸ਼ਰਨ ਕੌਰ ਲਾਸ਼ਾਂ ਦੇ ਵਿੱਚ ਹੀ ਪੈ ਗਈ। ਉਹਨਾਂ ਨੂੰ ਲੱਗਿਆ ਵੀ ਭੁਲੇਖਾ ਲੱਗਿਆ, ਕੋਈ ਹੈ ਨਹੀਂ। ਉਹਨਾਂ ਨੇ ਗੇੜਾ ਦਿੱਤਾ ਤੇ ਵਾਪਸ ਚਲੇ ਗਏ। ਆਖਰ ਨੂੰ ਲੱਭਦੀ ਲੱਭਦੀ ਨੇ ਬਾਬਾ ਅਜੀਤ ਸਿੰਘ ਦਾ ਸਰੀਰ ਵੀ ਲੱਭਿਆ, ਜਿਹਦੇ ਪਤਾ ਨਹੀਂ ਕਿੰਨੇ, ਐਦਾਂ ਲੱਗਦਾ ਸੀ ਵੀ ਅਣਗਿਣਤ ਫੱਟ ਕੀਤੇ ਹੋਣ ਤੇ ਤੀਰ ਤੀਰ ਗੁੜੇ ਹੋਏ ਸੀ, ਜਿੰਨੇ ਨਿਕਲੇ ਕੱਢੇ ਤੀਰ। ਤੇ ਬੜਾ ਤਕੜਾ ਸਰੀਰ ਸੀ ਬਾਬਾ ਅਜੀਤ ਸਿੰਘ ਦਾ ਵੀ। ਉਹਨੂੰ ਵੀ ਜ਼ੋਰ ਦੇ ਨਾਲ ਮੋਢੇ ਤੇ ਚੁੱਕਿਆ ਤੇ ਜਾ ਕੇ ਲਾਸ਼ਾਂ ਵਿੱਚ ਰੱਖਿਆ। ਉੱਥੇ ਤੇਲ ਤੇ ਘਿਓ ਦੇ ਨਾਲ ਜਿੰਨਾ ਕੁ ਬਾਲਣ ਸੀ ਉਹ ਇਕੱਠਾ ਕੀਤਾ ਤੇ ਬੀਬਾ ਹਰਸ਼ਰਨ ਕੌਰ ਨੇ ਸੰਸਕਾਰ ਕੀਤਾ। ਤੇ ਜਦੋਂ ਲਾਟ ਬਲੀ, ਉਹਨਾਂ ਨੂੰ ਪਤਾ ਲੱਗਿਆ ਤੇ ਆ ਗਏ ਵੈਰੀ ਭੱਜ ਕੇ। ਮੁਕਾਬਲਾ ਕੀਤਾ ਫਿਰ ਬੀਬਾ ਹਰਸ਼ਰਨ ਕੌਰ ਨੇ, ਬਹੁਤ ਚਿਰ ਲੜਦੀ ਰਹੀ। ਬੜਾ ਜੁੱਸਾ ਤਕੜਾ ਸੀ, ਸਿਹਤ ਤਕੜੀ ਸੀ ਬੀਬਾ ਹਰਸ਼ਰਨ ਕੌਰ ਦੀ, ਕਾਫੀ ਸਮਾਂ ਲੜਦੀ ਰਹੀ। ਆਖਰ ਨੂੰ ਇੱਕ ਨੇਜਾ ਉਹਨਾਂ ਦੇ ਵੀ ਲੱਗਿਆ ਤੇ ਬੀਬਾ ਹਰਸ਼ਰਨ ਕੌਰ ਵੀ ਉੱਥੇ ਸੰਸਕਾਰ ਕਰਕੇ ਸ਼ਹੀਦੀ ਪਾ ਕੇ ਆ ਗਏ ਸੀ। ਆਖੋ ਸਤਿਨਾਮ। ਇਸ ਤਰ੍ਹਾਂ ਭਾਈ ਸਾਡੇ ਇਤਿਹਾਸ ਦੇ ਅੰਦਰ ਬੜੀਆਂ ਬੀਬੀਆਂ, ਬੜੇ ਯੋਧੇ ਸਾਡੇ ਗੁਰੂ ਪੀਰ ਪੈਗੰਬਰ ਹੋਏ ਆ। ਹਮੇਸ਼ਾ ਆਪਣੇ ਇਤਿਹਾਸ ਨੂੰ ਯਾਦ ਰੱਖੀਏ। ਜਿਹੜੀਆਂ ਕੌਮਾਂ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਖਤਮ ਹੋ ਜਾਂਦੀਆਂ ਨੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।